ਇਹ ਮੋਬਾਈਲ ਦੇ ਵਿੱਚ ਪਾਉਣਾ ਹੈ ਆਹਾ, ਫਿਰ ਇਹਦੇ ਵੱਡੀ ਫੋਟੋ ਆਊਗੀ, ਵੱਡੇ ਨੰਬਰ ਆਉਣਗੇ। ਇਹ ਬੇਟਾ ਫਿਰ ਅ, ਇਹ ਨਾ ਕੰਮ ਕਰੂਗਾ ਖੇਤ ਜਾ ਕੇ ਵਧੀਆ।
ਉਹ ਭਾਈ ਸਾਹਿਬ, ਇਹ ਇਸ ਤਰ੍ਹਾਂ ਫੋਟੋ ਥੋੜਾ ਵੱਡੀ ਹੋ ਜੂ, ਸ਼ੀਸ਼ਾ ਵੱਡਾ ਪਾ ਦੇਗਾ ਤੂੰ।
ਇਹਨੇ ਛੱਡਿਆ ਹੋਇਆ ਕੰਮ ਇਹਦਾ। ਕਿੱਡੇ ਬੇਹੱਤੇ ਲੋਕ ਆ। ਕਿੰਨੀ ਗਰਮੀ, ਕਿੰਨਾ ਰੱਬ ਨੇ ਤਾਂ ਮਾਰਿਆ, ਇੱਕ ਇਹਨੇ ਮੁੰਡੇ ਨੇ ਤਾਂ ਮਾਰਿਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਮਹਾਰਾਜ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ, ਦੱਸੋ ਜੀ।
ਆਪਣੇ ਸੀਸਾ ਪਾਉਣਾ ਫੋਨ ਦਾ।
ਸ਼ੀਸ਼ਾ ਪਾਉਣਾ, ਪਾ ਦਿੰਦੇ, ਕੋਈ ਨਹੀਂ।
ਹਾਂ, ਤੇ ਸੀਸਾ ਪਾਉਣਾ ਹੈ, ਬੱਚਾ ਹੈ, ਜਵਾਕ ਬੜੀ ਜਿੱਦ ਕਰੀ ਜਾਂਦਾ ਸੀ ਸੀਸੇ ਤੇ ਵਾ।
ਹੂੰ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਕੰਮ ਕਰਦੇ ਨੂੰ ਤਾਂ ਬਹੁਤ ਚਿਰ ਹੋ ਗਿਆ। ਕਿਵੇਂ ਸੀ?
ਉਹ ਐਂ ਪੁੱਛਣ ਦਾ ਫਰਜ਼ ਹੈ ਨਾ ਵੀ ਮਹਿੰਗਾ ਫੋਨ ਆ ਨੇ ਜਣੀਆਂ ਕਈ ਵਾਰੀ ਕੋਈ ਵੀ ਪੈਸੇ ਦੇਣੇ ਆਪਾਂ।
ਮੈਨੂੰ ਕੰਮ ਕਰਦੇ ਨੂੰ ਕੰਮ ਕਰਦੇ ਨੂੰ ਵੀਹ ਸਾਲ ਹੋ ਗਏ ਆ।
ਅੱਛਾ, ਵੀਹ ਸਾਲ।
ਵੀਹ ਸਾਲ ਹੋ ਗਏ।
ਫਿਰ ਸੀਸਾ ਪਵਾ ਦੋਗੇ ਫੋਨ ਦਾ?
ਹਾਂ ਹਾਂ, ਪਾ ਦਾਂ, ਕੰਮ ਹੀ ਆਪਣਾ ਸ਼ੀਸ਼ਿਆਂ ਦਾ।
ਅੱਛਾ ਅੱਛਾ, ਕਿੰਨੇ ਦਾ ਪੈਣਾ ਭਾਜੀ ਸੀਸਾ?
ਇਹ ਸ਼ੀਸ਼ਾ ਨਹੀਂ ਹੁੰਦਾ ਭਾਈ ਸਾਹਿਬ, ਇਹਨੂੰ ਫੋਲਡਰ ਕਹਿੰਦੇ ਹੁੰਦੇ ਆਪਾਂ, ਜਿਹੜਾ ਤੁਸੀਂ ਇਹ ਟੁੱਟਿਆ ਫੋਨ ਲਈ ਫਿਰਦੇ ਹੋ ਨਾ ਹੱਥ 'ਚ।
ਵੱਡੀ ਫੋਟੋ ਵਾਲਾ ਫੋਨ।
ਫੋ- ਫੋ- ਇੱਕ ਮਿੰਟ, ਵੱਡੀ ਵੱਡੀ ਫੋਟੋ ਵਾਲਾ ਫੋ ਫੋ- ਇੱਕ ਮਿੰਟ, ਫਲੋਡਰ ਫਲੋਡਰ ਕੀ ਫੋਲਡ?
ਥੱਲੇ ਥੱਲੇ ਉਤਰ ਜਾ ਬਈ ਯਾਰ, ਥੱਲੇ ਉਤਰ ਜਾ। ਫੋਲਡਰ ਫੋਲਡਰ।
ਫੋਲਡ।
ਅੱਛਾ ਬਈ ਇੱਕ ਮਿੰਟ ਬਹਿ ਜਾ।
ਥੱਲੇ ਉਤਰ ਜਾ ਯਾਰ, ਐ ਜਵਾਕਾਂ ਨੂੰ ਤਾਂ ਜਾਂਦੇ।
ਪਾ ਦੇ ਇੱਕ ਮਿੰਟ ਯਾਰ, ਕੀ ਕਰੀ ਜਾਂਦਾ ਤੂੰ? ਗਾਹਕ ਆ ਯਾਰ, ਤੇਰੇ ਕਮਾਲ ਹੋ ਗਈ।
ਉਹ ਗਾਹਕ ਤਾਂ ਹੈਗਾ, ਫਿਰ ਸਵਾ ਹਿਸਾਬ ਨਾਲ ਵੀ ਬਾਈ ਜਾਂਦਾ।
ਨਹੀਂ ਯਾਰ, ਕੋਈ ਪਾ ਉਹ ਪਾਉਣਾ ਇੱਕ ਮਿੰਟ।
ਨਹੀਂ, ਅਸੀਂ ਕਿਹੜਾ ਯਾਰ ਬਈ ਕੋਈ ਕਰਦੇ ਪਏ ਗਲਤ।
ਉਹ ਨਾ ਜਵਾਕ ਜਿੱਦ ਕਰਦਾ ਨਾ, ਫਿਰ ਉਹ ਐਂ ਪਤਾ ਕੀ ਰੱਬ ਦਾ ਰੂਪ ਹੁੰਦਾ ਗਾਹਕ। ਤੈਨੂੰ ਤੇਰੇ ਨਹੀਂ ਸਿਖਾਇਆ ਕੰਮ? ਤੂੰ ਕਿੱਥੋਂ ਸਿੱਖਿਆ ਸੀ?
ਮੈਂ ਕੰਮ ਦਿੱਲੀਓਂ ਸਿੱਖ ਕੇ ਆਇਆ ਸੀ।
ਅੱਛਾ, ਚੋਰ ਬਾਜ਼ਾਰ ਚੋਂ?
ਚੋਰ ਬਾਜ਼ਾਰ ਤੋਂ ਯਾਰ, ਤੂੰ ਤਾਂ ਹਾਸੇ ਵਾਲੀ ਗੱਲ ਕਰਾ ਦਿੰਦਾ।
ਨਹੀਂ ਤੇ ਕਿੰਨੇ ਪੈਸੇ?
ਇਹਦਾ ਫੋਲਡਰ ਬਈ ਪਊਗਾ।
ਇੱਕ ਕੋਈ ਕੋਈ ਗੱਲ ਨਹੀਂ ਯਾਰ, ਕੋਈ ਕੋਈ-
ਇਧਰ ਨੂੰ ਘੁਮਾ ਲਾ ਯਾਰ, ਇੱਧਰ ਇੱਧਰ ਖੜ ਕੇ ਪੀ ਲਾ। ਹੈਂ,
ਇੱਥੇ ਕਰਨ ਲੱਗਿਆ ਕੁਛ ਯਾਰ ਯਾਰ
ਯਾਰ ਕਮਾਲ ਹੋ ਗਈ।
ਉਹ ਪਾਣੀ ਇੱਧਰ ਨੂੰ ਕਰਕੇ ਪੀ ਲਾ।
ਪਾਣੀ ਬੱਚਾ ਕੋਈ ਨਹੀਂ, ਕੋਈ ਨਹੀਂ ਭਾਜੀ, ਤੂੰ ਕੀ ਹੱਦ ਹੋ ਗਈ, ਪਾਣੀ ਨਹੀਂ ਵੇਖਿਆ।
ਪਾਣੀ ਪੀਣਾ ਇੱਥੇ ਵੀ।
ਹਾਂ, ਇਹਦਾ ਇੱਕ ਫੋਲਡਰ ਬਾਰਾਂ ਸੌ ਰੁਪਏ ਦਾ ਪਊਗਾ, ਜੇਕਰ ਓਰੀਜਨਲ ਫੋਲਡਰ ਪਾਉਣਾ ਪਊਗਾ ਚਾਰ ਹਜ਼ਾਰ ਰੁਪਏ ਦਾ। ਤੁਸੀਂ ਦੱਸੋ ਕਿਹੜਾ ਪਾਉਣਾ?
ਇਹ ਤਾਂ ਠੱਗੀ ਹੈ, ਠੱਗੀ। ਚਾਰ ਹਜ਼ਾਰ ਤੇ ਤੂੰ ਜਾਣ ਕੇ ਚਾਰ ਹਜ਼ਾਰ ਦੋ ਹਜ਼ਾਰ।
ਇਹ ਮਾਰਕੀਟ 'ਚ ਕਿਤੋਂ ਪਤਾ ਕਰ ਲਓ, ਇਦੋਂ ਘੱਟ ਪਾਉਂਦੇ ਨਹੀਂ ਕੋਈ।
ਯਾਰ ਅਸੀਂ ਤੇਰੇ ਕੋਲੇ ਆਏ ਆ, ਪਿੰਡ 'ਚ ਦੁਕਾਨ ਮੁੰਡਿਆਂ ਦੇ ਸੀ, ਚੰਦਨ ਟੈਲੀਕਾਮ ਬੜਾ ਮਸ਼ਹੂਰ ਹੈ, ਇਹਨੇ ਮੈਨੂੰ ਜਿੱਦ ਕਰੀ ਬੈਠਾ, ਮੈਂ ਮਾਰਕੀਟ ਚੱਲਿਆ ਸੀ ਕਿ ਮੈਂ ਤਾਂ ਤੂੰ ਹੁਣ ਬਾਰਾਂ ਸੌ ਤੇ ਤਾਂ ਇਹ ਨਹੀਂ।
ਹਾਂ, ਨਹੀਂ ਫਿਰ ਇਦੋਂ ਘੱਟ ਨਹੀਂ ਵੀਰੇ ਪੈਂਦਾ। ਤੁਸੀਂ ਇੱਥੇ ਨਾਲ ਦੁਕਾਨ ਹੈਗੀ ਨੁੱਕਰ ਤੋਂ, ਤੋਂ ਪਤਾ ਕਰ ਲਓ।
ਤੇ ਜੇ ਇੱਕ ਮਿੰਟ, ਅਸੀਂ ਆਪ ਇੱਕ ਕੋਈ ਕੋਈ ਗੱਲ ਨਹੀਂ। ਹੈਲੋ ਆ ਯਾਰ ਕੋਈ ਨਹੀਂ, ਇਹ ਉਹ ਲੈ ਜੂ, ਅਸੀਂ ਖਰੀਦ ਨਹੀਂ ਸਕਦੇ,
ਇੱਕ ਮਿੰਟ, ਹਾਂ ਆ ਲੈਣਾ ਨਾ ਜਾਈ ਯਾਰ,
ਨਹੀਂ ਜਾਂਦੇ ਬਈ।
ਲੈਣਾ ਇਹਨੇ
ਇਹ ਲੱਗਿਆ ਹੋਇਆ ਬੱਚਿਆਂ ਦਾ, ਫਿਰ ਮੁੜ ਕੇ ਬੱਚੇ ਰੋਂਦੇ ਆ।
ਤੇ ਕੋਈ ਨੀ।
ਅੱਛਾ,
ਅਸੀਂ ਇਹ ਕਿੰਨੇ ਦਾ ਇਹ?
ਇਹ ਹਜ਼ਾਰ ਰੁਪਏ ਦਾ।
ਬਸ ਲੈ ਲੈਣਾ ਅਸੀਂ, ਦੋ ਦਿਹਾੜੀਆਂ ਲੱਗ ਗਈਆਂ ਸਾਡੀਆਂ ਝੋਨੇ 'ਚ ਲੱਗ ਜਾਣੇ, ਅਸੀਂ ਲ- ਲਗਾਤਾਰ ਲਾਉਣ ਡਏ ਹੁਣ।
ਚਲੋ ਚਲੋ, ਉਹ ਕੋਈ ਗੱਲ ਨਹੀਂ, ਤੁਸੀਂ ਲਿਆਓ ਫੜਾਓ ਫਿਰ ਫੋਲਡਰ ਪਾਈਏ ਇਹਦਾ।
ਹਾਂ ਵਾਧੂ ਇਹ ਲੈ ਲੈਣਾ, ਇੱਕ ਇੱਕ ਹੋਰ ਲੈਣਾ ਹੈ।
ਤੁਸੀਂ ਆਹ ਤਾਂ ਫੜਾਓ, ਪਹਿਲਾਂ ਆਹ ਤਾਂ ਕਰਾ ਲਓ ਕੰਮ।
ਅੱਛਾ ਆ ਆ ਲਓ।
ਲਿਆ,
ਇਹ ਜੇ ਅਸੀਂ
ਰੱਖ ਲਓ ਯਾਰ, ਨਵਾਂ ਹੀ ਦੋ ਬਈ ਯਾਰ, ਮਨ ਖਰਾਬ ਹੈ।
ਕੋਈ ਨਹੀਂ ਦਿੰਨੇ ਆ, ਪਹਿਲਾਂ ਆਹ ਕੰਮ ਕਰਾ ਲਓ।
ਇਹ ਕੋਈ ਨਹੀਂ, ਆਪਾਂ ਲੈ ਲੈਣਾ।
ਬਹਿ ਜਾ ਬਹਿ ਬਹਿ, ਸਾਹ ਲੈ ਮਾੜਾ ਜਿਹਾ।
ਹਾਂ ਕਰ ਨਹੀਂ ਨਹੀਂ ਨਹੀਂ।
ਬੈਠੇ ਹੀ ਆ, ਇਹਦੇ ਕਿ ਯਾਰ ਕੋਈ ਚੱਕਰ ਲੱਗੇ ਕੋਈ ਯਾਰ।
ਇਹਦਾ ਇਹ ਇਹ ਜੇ ਅਸੀਂ ਆਪਦਾ ਲੈ ਗਏ ਸੀਸਾ, ਕਿੰਨੇ ਫਿਰ ਕਿੰਨੇ ਪੈਸੇ?
ਫਿਰ ਆਪਾਂ ਦੋ ਸੌ ਰੁਪਏ ਲੇਬਰ ਲੈ ਲਾਂਗੇ ਆਪਦੀ, ਪਾ ਦਾਂਗੇ।
ਸੀਸਾ ਜਿੰਨੇ ਦਾ ਮਰਜ਼ੀ ਹੋ ਜੇ।
ਜਿੰਨੇ ਦਾ ਮਰਜ਼ੀ ਲੈ ਆਇਓ ਜੀ।
ਤੇਰੇ ਕੋਲ ਸੀਸੇ ਹੈ ਨਹੀਂ?
ਵੱਡੀ ਫੋਟੋ ਵਾਲਾ ਲਿਆ
ਨਾ, ਮੇਰੇ ਕੋਲ ਨਹੀਂ ਹੈਗੇ।
ਵੱਡੀ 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 ਫੋਟੋ, ਵੱਡੀ ਫੋਟੋ।
ਬਣਾਉਣਾ ਆਪਾਂ, ਜਿਹੜੀ ਕੰਧ ਤੇ ਚੱਲਦੀ ਹੁੰਦੀ ਨਾ,
ਵੱਡੀ ਵੱਡੀ ਤੇ
ਹਾਂ,
ਜਿਵੇਂ ਉਹ ਚੱਲੀ ਜਾਂਦਾ ਤੁਹਾਡੇ
ਫਿਰ
ਵੱਡਾ।
ਮਗਰ।
ਮੈਂ ਸੀਸਾ ਸੀ ਲੈ ਆਉਣਾ, ਇੱਕ ਮਿੰਟ।
ਓਏ ਉਹ ਉਹ ਯਾਰ ਉਹ ਚੀਜ਼ ਨਹੀਂ ਬਣਨੀ ਗੀ।
ਤੂੰ
ਸ਼ੀਸ਼ਾ ਤੁਸੀਂ ਆਪਦਾ ਲੈ ਆਓ, ਆਪਾਂ ਫੋਲਡਰ ਪਾ ਦੇਣਾ।
ਸੀਸਾ ਫਿਰ ਦੋ ਸੌ ਰੁਪਈਆ,
ਹਾਂ, ਮੈਂ ਮਿਹਨਤ ਲੈ ਲਵਾਂਗਾ ਦੋ ਸੌ ਰੁਪਏ।
ਦੋ ਸੌ ਰੁਪਈਏ।
ਹਾਂ,
ਚੱਲ ਮੈਂ ਸੀਸਾ ਲੈ, ਸੀਸਾ ਲੈ, ਚੱਕ ਫਿਰ।
ਲੈ।
ਨਾ ਹੋ ਗਿਆ ਥੋੜਾ ਲਿਆ, ਸੰਭਾਲ ਕੇ ਸਭ ਬਟ ਫੜੀ ਮੜ ਪਰ ਮੜਾ
ਲਓ ਡਾਕਟਰ ਸ਼ੀਸ਼ਾ ਪਾ
ਇਹ ਇਹ ਕਾਹਦੇ ਵਾਸਤੇ ਆ
ਕਰੀ ਮੜਾ। ਆ ਆ ਆ ਆ ਸੀਸਾ ਇਹਦੇ ਵਿੱਚ ਪਾਉਣਾ ਮੋਬਾਈਲ ਦੇ, ਇਹ ਵੱਡੀ
ਜਿਹੜਾ ਤੁਹਾਨੂੰ ਦੱਸਿਆ ਹੈ,
ਬਾਈ ਸਾਹਿਬ?
ਫੋਟੋ।
ਵੱਡੀ ਫੋਟੋ ਦਾ ਨਹੀਂ ਹਿਸਾਬ ਹੁੰਦਾ, ਫੋਟੋ ਤਾਂ ਇੱਡੀ ਆਊਗੀ ਜਿੱਡੀ ਪਹਿਲਾਂ ਹੁੰਦੀ ਸੀ ਇਹਦੀ।
ਨਹੀਂ ਨਹੀਂ ਨਹੀਂ, ਤੇਰੇ ਨਾਲ ਸਾਡੀ ਕੀ ਗੱਲ ਮੁੱਕੀ?
ਹਾਂ,
ਵੱਡੀ ਵਾਲੀ ਗੱਲ ਕੀਤੀ ਨਾ,
ਵੱਡੀ ਵਾਲੀ ਫੋਟੋ ਹੈ, ਵੱਡੀ ਫੋਟੋ ਹੀ ਤੂੰ ਪਾਉਣੀ ਹੈ,
ਨਾ ਨਾ, ਧੁੱਪੇ ਨਹੀਂ ਰੱਖਣਾ, ਛਾਵੇਂ ਵਾਲਿਆਂ ਦੇ।
ਉਹ ਤੁਸੀਂ ਮੁੱਕਰੀ ਜਾਂਦੇ ਆ।
ਇਹ ਮੋਬਾਈਲ ਦੇ ਵਿੱਚ ਪਾਉਣਾ ਹੈ। ਆਹਾ, ਫਿਰ ਇਹਦੇ ਵੱਡੀ ਫੋਟੋ ਆਊਗੀ, ਵੱਡੇ ਨੰਬਰ ਆਉਣਗੇ। ਇਹ ਬੇਟਾ ਫਿਰ ਇਹ ਨਾ ਕੰਮ ਕਰੂਗਾ ਖੇਤ ਜਾ ਕੇ ਵਧੀਆ, ਇਹਨੇ ਛੱਡਿਆ ਹੋਇਆ ਕੰਮ ਇਹਦਾ।
ਉਹ ਭਾਈ ਸਾਹਿਬ, ਇਹ ਇਸ ਤਰ੍ਹਾਂ ਫੋਟੋ ਥੋੜਾ ਵੱਡੀ ਹੋ ਜੂਗੀ, ਸ਼ੀਸ਼ਾ ਵੱਡਾ ਪਾ ਦੇਗਾ ਤੂੰ।
ਜੀ ਵਧੀਆ ਲੱਗਾ ਰਹਿੰਦਾ ਕੋਈ ਨਾ।
ਹਾਂ ਜੀ, ਲੱਗਾ ਰਹਿੰਦਾ ਵਧੀਆ ਖੇਤ।
ਫਿਰ ਇਹਨੂੰ ਅੱਖੇ ਤੇ ਐਲ ਸੀ ਡੀ ਲਾ ਦੋ।
ਐਲਸੀਡੀ ਹੈਗਾ, ਅਸੀਂ ਉਹ ਝੋਨਾ ਲਾਉਂਦੇ ਰਹੇ ਪਿਛਲੇ ਰੀ,
ਲਸੜੀ
ਹਾਂ,
ਤੇ ਉਹ ਝੋਨਾ ਲਾਉਂਦੇ ਕਿਸ਼ਤਾਂ ਲੈ ਜਾਂਦੀ, ਅਸੀਂ ਲੈ ਜਾਂਦੀ ਨੀ ਕਿਸ਼ਤਾਂ ਦੇ
ਚੱਲ
ਲਿਆਂਦੀ ਆ।
ਉਹ ਕਿਸ਼ਤਾਂ ਦਾ ਲੈ, ਇਹਨੂੰ ਪਰੇ ਕਰ ਇੱਕ ਵਾਰੀ ਯਾਰ, ਤੂੰ ਤੂੰ ਸਮਾਨ ਤੋੜਿਆ ਮੇਰਾ, ਇਹ ਉਧਰ ਕਰ ਇਹਨੂੰ।
ਲੈ ਜਾਂਦੀ ਆ। ਨਹੀਂ
ਨਹੀਂ ਤੋੜਦੇ ਸਮਾਨ ਯਾਰ, ਕਮਾਲ ਆ ਬਈ ਯਾਰ।
ਤੂੰ ਐਂ ਕਰਨਾ, ਤੂੰ ਮੰਨ ਲਾ ਤੂੰ ਇਹਨੂੰ ਇਹਨੂੰ ਕੋਈ ਨਾ ਕੋਈ ਨਹੀਂ, ਕੋਈ ਤੂੰ ਆਣਾ ਪੁਰਾਣੀ ਹੈ ਤੇ ਤੇਰੇ ਇਹ
ਦੁਕਾਨ ਮੈਂ ਅੱਜ ਹੀ ਖੋਲੀ। ਨਹੀਂ, ਉਹ ਮੈਂ ਦੱਸਿਆ ਜੀ ਕਿਸੇ ਨੇ,
ਭਾਈ ਸਾਹਿਬ, ਇਹ ਸ਼ੀਸ਼ਾ ਨਹੀਂ ਪੈਂਦਾ।
ਇਹ ਨਾ ਪਤਾ ਗੱਲ ਤੇ ਮੇਰੀ ਯਾਰ ਕਮਾਲ ਹੋ ਗਈ, ਤੂੰ
ਇਹ ਕਿਸੇ ਤੁਸੀਂ ਨਾ ਖਿੜਕੀ ਦੇ ਵਿੱਚੋਂ ਖੋਲ ਕੇ ਲੈ ਆਇਓ,
ਤੇ ਉਹ ਵੀ ਪਿਆ
ਦਿੱਲੀੋਂ ਸਿੱਖ ਕੇ
ਖਿੜਕੀ ਚੋਂ
ਹੀ ਹੈਗਾ ਉਧਰ
ਤੂੰ ਮੇਰੀ ਤੂੰ
ਖੋਲ ਕੇ ਲੈ ਆਏ ਤੁਸੀਂ, ਆਹ ਲੈ ਜਾਓ ਯਾਰ। ਅਸੀਂ
ਉਹਦੇ ਚ
ਤੂੰ ਤੇਰੇ ਨਾਲ ਕੀ ਗੱਲ
ਇੱਧਰ ਨਾ, ਮੇਰੀ ਗੱਲ ਸੁਣ, ਇੱਧਰ ਨੁੱਕਰ ਤੇ
ਉਧਰ ਆਵੇ,
ਸਾਡੀ?
ਦੁਕਾ- ਨੁੱਕਰ ਤੇ
ਇਹ
ਉਹ ਵੀ ਕਿੱਡਾ ਉਹਦੇ ਚੱਲੀ ਜਾਂਦਾ,
ਦੁਕਾਨ ਹੈਗੀ ਆ।
ਆ ਉਹ ਉਹ
ਉਹ ਯਾਰ ਉਹ ਐਲ ਸੀ ਡੀ ਆ, ਉਹ ਟੀਵੀ ਐਲ ਸੀ ਡੀ ਹੁੰਦੀ ਜਿਵੇਂ, ਇਹ
ਉਹ ਨਹੀਂ, ਪਤਾ ਕੀ ਹੈ, ਇਹ ਹੁਣ ਤੂੰ
ਤੇ ਇਹਨੂੰ ਵੀ ਵਿੱਚ ਫਿੱਟ ਕਰ ਦੋ।
ਮੋਬਾਈਲ ਦੇ ਵਿੱਚ ਕਿਵੇਂ ਚੱਲ ਜੂ ਵੱਡੀ ਫੋਟੋ?
ਤੂੰ ਕੰਮ ਸਿੱਖਿਆ ਦਿੱਲੀ, ਤੂੰ ਦੋ ਸੌ ਰੁਪਈਆ ਲੇਬਰ ਲਾਏ ਤੇ ਸਾਨੂੰ ਫ੍ਰੀ ਕਰ, ਤੇਰਾ ਮਤਲਬ ਹੀ ਨਹੀਂ ਅਸੀਂ ਕੁਛ ਪਵਾਈਏ ਤੂੰ।
ਮੈਂ ਦੋ ਸੌ ਰੁਪਏ ਮੈਂ ਦੋ ਸੌ ਰੁਪਏ ਨਹੀਂ ਲੈਣਾ। ਇੱਧਰ ਦੁ- ਦੁਕਾਨ ਹੈਗੀ, ਉੱਥੋਂ ਪਵਾ ਲਿਓ, ਲੈ ਜਾਓ।
ਨਹੀਂ ਨਹੀਂ ਨਹੀਂ, ਉਹ ਫਿਰ ਐ ਨਾ ਪਤਾ ਕੀ ਹੈ, ਤੇਰੀ ਦੁਕਾਨ ਹੁਣ ਮਸ਼ਹੂਰ ਆ, ਤੂੰ ਉਹ ਮੁੰਡਾ ਮੈਨੂੰ ਲੈ ਕੇ ਆਇਆ ਇੱਕ ਜੇ ਘਰੇ ਮਕੈਨਿਕ ਮਕੈਨਿਕ ਕੌਣ ਆ, ਦੁਕਾਨਦਾਰ ਕੌਣ ਆ
ਹਾਂ, ਮਕੈਨਿਕ ਹੈਗੇ ਆ, ਕੋਈ ਹਿਸਾਬ ਸਿਰ ਦਾ ਕੰਮ ਹੁੰਦਾ ਇਹ ਥੋੜਾ।
ਮਕੈਨਿਕ? ਮੈਂ ਕਿ ਤੂੰ?
ਜਿਹੜੀ ਚੀਜ਼ ਬਣੀ ਕੰਪਨੀ ਵੱਲੋਂ ਉਹੀ ਆ।
ਨਹੀਂ, ਇਹ ਕੰਪਨੀ ਵੱਲੋਂ ਇਹ ਸਾਡਾ ਅਸੀਂ ਆ ਆ ਆ ਕੰਪਨੀ ਨੇ ਕੰਪਨੀ ਵਾਲਾ ਸ਼ੀਸ਼ਾ ਇਹ ਵਿੱਚ ਦੀ ਵੇਖ
ਤੇ ਕੰਪਨੀ ਵੀ ਬਣਾਏ ਦੀ, ਇਹ ਕਿਹੜਾ ਕਿਸੇ ਨੂੰ ਬਣਾਤਾ।
ਯਾਰ ਤੁਸੀਂ ਨਾ ਇਹਨੂੰ ਲੈ ਕੇ ਬਾਹਰ ਜਾਓ, ਕੋਈ ਚੀਜ਼ ਭੰਨੋਗੇ।
ਇੱਧਰ ਕਿੱਦਾਂ। ਨਹੀਂ ਨਹੀਂ
ਨਹੀਂ ਯਾਰ, ਤੁਸੀਂ ਬਾਹਰ
ਬਾਹਰ
ਤੂੰ ਨਾ ਨਹੀਂ ਨਹੀਂ
ਜਾਓ ਯਾਰ, ਇਹ ਕੋਈ ਗੱਲ
ਕਿਉਂ ਲੈ ਗਏ? ਕਮਾਲ ਆ ਬਈ
ਇੱਕ ਉਹ
ਹੋਈ ਯਾਰ?
ਯਾਰ ਤੁਸੀਂ ਦੀ।
ਯਾਰ ਉਹ ਇੱਕ ਮਿੰਟ ਬੱਚਾ ਨਾ ਇਹ ਗੱਲ ਪੈ ਜਾਏਗਾ ਮੁੜ ਕੇ, ਮੈਂ
ਆਹੀ ਪੈਸੇ ਲਾ ਕੇ ਆਇਆ, ਤੂੰ ਥੱਲੇ ਸੁੱਟੀ ਜਾਂਦਾ ਥੱਲੇ।
ਉਹ ਗਾਲਾਂ ਕਿਵੇਂ ਪੈ ਜਾਂਦਾ ਯਾਰ?
ਤਾਂ ਐ ਨਹੀਂ ਪਤਾ ਤੂੰ ਇਹਨੂੰ ਚ
ਲੈ,
ਹਾਂ,
ਯਾਰ ਤੂੰ ਪਤਾ ਕੀ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਅਸੀਂ ਨਾ ਪਤਾ ਕੀ ਖੇਤ ਬੜੇ ਬੱਤੀ ਵੀ ਨਹੀਂ ਆਈ, ਦੋ ਦਿਨ ਹੋ ਗਏ ਤੇ ਪਾਣੀ ਨਹੀਂ ਹੈਗਾ, ਅਸੀਂ ਜਲਦੀ ਕਰ ਤੂੰ ਮਾੜਾ ਜਿਹਾ ਪਾ
ਜਿਹੜਾ ਕੰਮ ਕਿਹਾ ਤੈਨੂੰ ਕਰ, ਹੁਣ ਤੂੰ ਭੱਜੀ ਜਾਂਦਾ, ਗੱਲ ਤੋਂ ਮੁੱਕਰੀ ਜਾਂਦਾ।
ਬੱਤੀ ਨਹੀਂ ਆਈ ਤੇ ਦੱਸ ਮੈਂ ਦੱਸ ਕੀ ਕਰ
ਕੇ।
ਖੇਤ ਬੰਨੇ ਔਖਾ ਹੋਇਆ ਪਿਆ, ਜੀ ਨਹੀਂ ਲੱਗਦਾ,
ਸਕਦਾ ਇਹਦੇ 'ਚ?
ਉਹ ਉਹ ਤਾਂ ਜੀ ਨਹੀਂ ਲੱਗਦਾ, ਕੰਮ ਤੋਂ ਔਖੇ ਪਏ।
ਕੰਮ ਤੋਂ ਔਖੇ ਪਏ।
ਤੇ ਫਿਰ ਭਰਾਵਾ ਥੋੜਾ ਪੈ ਜਾਊਗਾ ਯਾਰ, ਤੁਸੀਂ ਕਮਾਲ ਕਰਤੀ ਹੋ ਗਏ।
ਨਹੀਂ ਤੂੰ ਪਾ ਨਾ, ਤੂੰ ਮਕੈਨਿਕ ਆ ਤੂੰ।
ਮਿਸਤਰੀ ਕੌਣ ਆ?
ਤੇ ਇਹਦੇ 'ਚ ਕਿਵੇਂ ਪੈ ਜਾਊਗਾ?
ਨਹੀਂ ਨਹੀਂ ਤੂੰ ਆਣਾ ਨਾਲੇ ਮੈਂ ਤੂੰ ਆਣਾ ਮੈਂ ਦੋ ਸੌ ਰੁਪਏ ਚ ਪਾ ਦਾਂਗਾ।
ਲੈ ਕਮਾਲ ਹੋ ਗਈ ਯਾਰ ਤੁਹਾਡੇ ਵਾਲੀ।
ਤੂੰ ਕਿਹਾ ਹੁਣੇ ਮੈਨੂੰ
ਮੈਂ ਦੋ ਸੌ ਰੁਪਏ ਚ ਕਿਹਾ, ਮੈਂ ਤੁਸੀਂ ਕਿਹਾ ਸੀ ਫੋਲਡਰ ਲੈ ਕੇ ਆਏ ਆ, ਮੈਂ ਤਾਂ ਕਿਹਾ ਲੈ ਫੋਲਡਰ ਲੈ ਕੇ ਆਏ ਹੋਣੇ
ਤੂੰ ਤੇ
ਫੋਲਡਰ ਹੀ ਹੈ ਇਹ ਵੱਡਾ।
ਤੇ ਆਹ ਫੋਲਡਰ ਲੈ, ਉਹ ਇਹਨੂੰ ਕੌਣ ਫੋਲਡਰ ਕਹਿ ਦੂ ਕੋਈ ਯਾਰ?
ਫਲੋਡਰ ਹੀ ਆ ਇਹ, ਤੂੰ ਨਹੀਂ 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 ਨਾ ਨਾ ਤੂੰ ਤੂੰ ਇਹਨੂੰ ਪਾ ਪਾ ਦੇ ਪਾ ਦੇ ਕੋਈ ਨਹੀਂ।
ਇਹ ਫੋਲਡਰ ਵੱਡਾ ਆ ਗਿਆ ਬਈ ਯਾਰ, ਕਮਾਲ ਆ ਤੇਰੀ।
ਤੁਸੀਂ ਜਿੱਥੋਂ ਆ ਖੋਲ ਖਿੜਕੀ ਪੱਟ ਕੇ ਖੋਲ ਕੇ ਲਿਆਂਦਾ ਨਾ, ਉੱਥੇ ਚੋਰ ਵੜ ਜਾਣੇ ਤੁਹਾਡੇ ਰਾਤ ਨੂੰ।
ਇਹ ਇਹਨਾਂ ਨੇ ਭਾਈ ਜਾਨ,
ਲੈ ਜਾਓ ਇਹਨੂੰ,
ਐਵੇਂ ਚੋਰ ਵੜ ਜਾਣਾ ਯਾਰ,
ਇਹ ਇਹ ਪਤਾ ਕੀ ਗੱਲ ਕੀ ਹੈ?
ਲੈ ਕੇ ਜਾਓ ਇਹਨੂੰ।
ਕਮਾਲ ਆ ਯਾਰ, ਰੱਖ ਨੂੰ ਬਈ ਪਾ ਕੇ ਦੇ।
ਨਹੀਂ ਨਹੀਂ, ਇਹ ਇਹ ਤੂੰ ਇੱਕ ਪਾ ਨਾ,
ਤੁਸੀਂ ਕੁਝ ਮੇਰਾ ਨੁਕਸਾਨ ਕਰ ਦੋਗੇ ਯਾਰ
ਨੁਕਸਾਨ ਤੂੰ ਪਾ ਗੱਲ ਫਿਰ ਹੋਰ ਕੇ ਤੂੰ ਪਾ ਕੇ ਕੰਮ ਨਿਬੇੜ, ਸਾਨੂੰ ਫ੍ਰੀ ਕਰ।
ਨੁਕਸਾਨ ਕੋ ਇਹ ਹੋ ਜੇ ਕਮਾਲ ਆ ਤੇਰੀ।
ਆ ਪੈਸੇ ਫੜ, ਪੈਸੇ ਕਿੱਥੇ, ਪੈਸੇ ਕਿੱਥੇ?
ਤੁਸੀਂ ਯਾਰ। ਮੈਂ ਤਾਂ ਤੁਹਾਡੇ ਵਰਗੇ ਗਾਹਕ ਵੇਖੇ
ਇਹ
ਪੈਸੇ ਪਾ ਦਿੰਦੇ ਨੂੰ
ਪਹਿਲੀ
ਇੱਕ ਮਿੰਟ, ਤੂੰ
ਖਾਤੇ 'ਚ
ਵਾਰੀ ਅੱਜ ਯਾਰ।
ਦੋ ਸੌ ਰੁਪਈਆ ਤੂੰ ਲੈਣਾ ਸਾਡੇ ਤੋਂ,
ਪਾ
ਮੈਂ ਤੁਹਾਡੇ ਵਰਗੇ ਗਾਹਕ ਪਹਿਲੀ ਵਾਰੀ ਵੇਖੇ ਅੱਜ।
ਤੇ ਸਾਡਾ ਇਹ
ਅੱਜ ਤੱਕ ਗਾਹਕ ਨਹੀਂ ਟੱਕਰਿਆ ਜਿਹੜਾ ਸ਼ੀਸ਼ਾ ਹੀ ਲੈ ਕੇ ਆ
ਗਾਹਕ ਮੰਦਾ ਆਈ
ਨਹੀਂ
ਜਾਊਗਾ ਘਰੇ।
ਪਹਿਲੀ ਵਾਰੀ ਦੁਕਾਨ ਤੇ।
ਨਹੀਂ ਨਹੀਂ ਨਹੀਂ, ਤੇ ਦੁਕਾਨ ਤੇ ਪਹਿਲੀ ਵਾਰੀ ਆਏ ਆ ਤੇ ਪਹਿਲੀ ਵਾਰੀ।
ਯਾਰ ਭਾਈ ਸਾਹਿਬ, ਤੁਸੀਂ ਲੈ ਕੇ ਬਾਹਰ ਜਾਓ। ਆ ਕਾਕੇ, ਆ ਇਹਨਾਂ ਨੂੰ ਕੱਢ ਬਾਹਰ ਯਾਰ, ਇਹਨਾਂ ਨੂੰ
ਨਹੀਂ ਨਹੀਂ
ਤੇ
ਬਬੂ ਵਾਲਾ
ਯਾਰ, ਇੱਕ ਮਿੰਟ,
ਮੈਂ ਕਿਵੇਂ ਕਰ
ਲੈ ਯਾਰ।
ਤੂੰ ਉਹ ਇੱਕ
ਯਾਰ, ਕਮਾਲ ਬਈ
ਕਮਾਲ ਹੋ ਗਈ ਯਾਰ,
ਉਹ ਯਾਰ ਇੱਕ ਮਿੰਟ, ਤੂੰ ਇੱਕ
ਯਾਰ, ਭਰਾ
ਤੁਸੀਂ ਤਾਂ ਮੇਰੇ ਗਲ ਪੈਣ ਲੱਗ ਗਏ ਜਾ ਕੇ
ਮਿੰਟ ਇੱਕ ਮਿੰਟ, ਇਹਦੇ ਗੱਲ ਗੱਲ ਯਾਰ ਮੁੰਡਾ ਪੈਸੇ ਪੈ ਵੀ ਜਾਂਦਾ ਹੁੰਦਾ ਗੱਲ।
ਗਾਲ ਥੋੜਾ ਪੈਂਦੇ ਯਾਰ,
ਤੂੰ ਡਰ
ਯਾਰ। ਕਮਾਲ ਹੋ
ਕਮਾਲ ਹੋਈ ਪਈ ਤੇ
ਤੂੰ ਡਰ ਕੇ ਰਹਿਣਾ ਮਾੜਾ ਜਿਹਾ, ਤੂੰ ਪਾ ਇਹਨੂੰ ਥੋੜੇ ਨਹੀਂ ਮਾੜਾ ਜਿਹਾ ਇਹਦੇ ਵਿੱਚ ਪਾ, ਇਹਦੇ ਸਕਰੀਨ ਦੇ ਵਿੱਚ ਸਿੱਧਾ ਇਹਨੂੰ ਸੈੱਟ ਕਰ।
ਗਈ ਤੁਹਾਡੇ, ਐਵੇਂ ਡਰ ਕੇ ਲੈ, ਕਮਾਲ ਹੋ ਗਈ ਲੈ
ਮਿੰਟ ਮਾਰਨਾ ਫਿਰ ਟਾਈਮ ਨਹੀਂ ਹੈਗਾ ਇੰਨਾ ਸਾਡੇ ਕੋਲ, ਗਾਂਹ ਬਣਾ ਹੋ ਜਾਣਾ ਨਾ।
ਛੇਤੀ ਕਰ ਯਾਰ, ਮੁੜ ਕੇ ਚ ਪਾ ਕਰ
ਤੂੰ ਪਾ ਯਾਰ ਇਹਨੂੰ ਫਿਰ। ਹਾਂ ਨਹੀਂ ਭਾਈ,
ਯਾਰ, ਕਮਾਲ ਹੋ ਗਈ ਤੁਹਾਡੇ ਵਾਲੀ। ਲੈ ਤੁਸੀਂ ਤਾਂ
ਲੈ।
ਕਮਾਲ ਹੋ ਗਈ। ਤੂੰ ਦੋ ਸੌ ਸ਼ਾਮ ਨੂੰ
ਮੈਨੂੰ ਆਪ ਤਾਂ ਤੁਸੀਂ ਕਮਲੇ ਹੈਗੇ ਜੇ, ਮੈਨੂੰ ਵੀ ਕਰੀ ਜਾਂਦੇ ਤੁਸੀਂ।
ਤੂੰ ਵੀਹ ਰੁਪਈਏ
ਕਮਲੇ ਆਏ ਕਿੱਧਰੋਂ, ਕਮਾਲ ਪਈ ਯਾਰ।
ਲੈ ਕਮਲਿਆਂ ਵਾਲੀ ਗੱਲ ਹੀ ਹੈ, ਤੁਸੀਂ ਸ਼ੀਸ਼ਾ ਲੈ ਕੇ ਆ ਗਏ।
ਤੂੰ ਕਮਲਾ ਨਾ ਕਹੇ ਉਹਨੂੰ ਨਾ।
ਲੈ ਹਾਂ, ਕਮਲਾ ਨਾ
ਆਹ ਫੜਨਾ ਕੋਠਾ ਜਾਂਦਾ ਮੈਂ ਗਲ ਚ ਪਾਇਆ।
ਇੱਕ ਮਿੰਟ, ਨਹੀਂ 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 ਨਹੀਂ, ਉਹ ਯਾਰ ਪਤਾ ਕੀ ਹੈ, ਇਹ
ਐਡਾ ਸ਼ੀਸ਼ਾ ਲੈ ਕੇ ਕੌਣ ਕਹਿੰਦਾ ਐਡਾ ਸ਼ੀਸ਼ਾ ਮੋਬਾਈਲ 'ਚ ਪਾ ਦੂਗਾ?
ਤੁਸੀਂ
ਲੈ
ਇਹ ਉਹ ਵੀ ਪਾਈ ਯਾਰ, ਮਾਵਾ ਕਰਨਗੇ।
ਤੁਸੀਂ ਪਾਓਗੇ ਮਕੈਨਿਕ ਤੁਸੀਂ ਜੇ, ਮੈਂ ਥੋੜੀ ਪਾਵਾਂਗਾ। ਅਸੀਂ ਤਾਂ ਪਾਉਣ ਜਾਣ ਦਿੰਦੇ ਹੀ ਪਾ ਦਿੰਦੇ ਉਹਨੂੰ, ਇੰਨਾ ਨਹੀਂ ਟਾਈਮ ਲਾਇਆ ਕਦੀ।
ਉਹ ਪਤੰਦਰੋ, ਹੁਣ ਮੈਂ ਐਡਾ ਮੋਬਾਈਲ ਕਿੱਥੋਂ ਬਣਵਾਣਾ ਕੰਪਨੀ ਤੋਂ?
ਆਹ ਵੇਖਾਂ,
ਲੈ
ਇਹ ਉਹ ਲੈ ਕੇ ਫਿਰ ਆਪਾਂ ਨਹੀਂ ਦੇ, ਇਹ ਆਪੇ ਮੱਥਾ ਮਾਰੀ ਜਾਂਦਾ ਨੂੰ ਕਹਿ।
ਨਹੀਂ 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 ਬੇਟੇ, ਉਹ
ਐਵੇਂ ਉਹ ਲੈ ਜੀਏ। ਆ ਫੜ ਯਾਰ,
ਉਹ ਚੱਕ ਕੇ
ਉਹ ਤੂੰ ਨਾ ਇੱਕ ਵਾਰ ਰੱਖ ਲੈ, ਤੂੰ ਪਾ ਕੇ ਰੱਖ ਲੈ ਯਾਰ, ਤੂੰ ਪਾ ਦੇ, ਪੈ ਜਾਣੀ ਆ, ਅੱਲਾ ਕਸਮ ਇਹਨੇ ਪੈ ਜਾਣਾ, ਪਾ ਕੇ ਵੇ ਪਾ ਇਹਨੂੰ।
ਤੂੰ ਬਾਹਰ ਨਿਕਲ ਗਾ। ਹਾਂ ਚਲੋ ਤੁਸੀਂ ਫਿਰ ਪਰ- ਪਰਸੋਂ ਆਇਓ ਜੀ।
ਪਰ ਪਰ
ਪਰਸੋਂ ਨਹੀਂ,
ਹਾਂ,
ਨਹੀਂ ਹੁਣੇ ਕਹਿੰਦਾ ਬੱਚਾ ਕਹਿ ਨਹੀਂ
ਘੰਟੇ ਕੁ ਤੀਕ ਦੇ ਦੋ ਨਾ ਮੁੰਡਾ ਕੰਮ ਤਾਂ ਉੱਤੇ ਅੜਿਆ
ਤੇ ਉਹ ਘੰਟੇ ਦੇ ਆਇਆ ਥੋੜਾ ਮੈਂ ਮੰਤਰ ਭੂ ਮਾਰ ਦੂੰ
ਉਹ ਐ
ਐ ਕਰੋ। ਮੈਂ ਆ
ਇਹਦੇ, ਟਾਈਮ ਤਾਂ
ਥੋੜੇ ਤੁਸੀਂ ਯਾਰ।
ਚੱਕ ਲੈਣਾ,
ਲੱਗੂਗਾ ਹੀ ਬਈ।
ਨਹੀਂ ਨਹੀਂ ਨਹੀਂ, ਤੂੰ ਤੂੰ ਇੱਕ ਚੱਲ ਘੰਟੇ ਬੇਟਾ ਇੱਕ
ਉਹ ਚੱਕ ਲਈਏ, ਜਦੋਂ ਮਰਜ਼ੀ ਪਾ ਲਈ ਫਿਰ।
ਲੈ ਐਵੇਂ ਚੱਕ ਲਈਏ ਯਾਰ, ਕਮਾਲ ਹੋ ਗਈ ਹੈ।
ਕਿੰਨੇ ਟਾਈਮ ਨੂੰ ਆਵਾਂ?
ਤੁਸੀਂ ਮੇਰੇ ਕੋਲ ਪਰਸੋਂ ਆ ਜਾਓ ਜੀ।
ਨਹੀਂ ਨਹੀਂ,
ਪਰਸੋਂ ਦਾ ਬਾਹਲੀ ਦੂਰ ਆ ਤੂੰ ਚੱਲ।
ਇਹਨੇ ਯਾਰ ਕੰਮ ਸਾਰਾ ਛੱਡਿਆ ਹੋਇਆ ਯਾਰ, ਏਦਾਂ ਮੈਂ ਰੱਖਾ ਰੱਖੇ।
ਯਾਰ ਜੀ ਨੀ ਲੱਗਦਾ ਘਰੇ, ਕੰਮ ਧੰਦੇ ਤੋਂ ਬਿਨਾਂ ਤੇ
ਯਾਰ ਤੁਸੀਂ ਨਾ ਮੈਨੂੰ ਲੱਗਦਾ ਵੀ ਮੇਰਾ ਵੀ ਦਿਮਾਗ ਅੱਜ ਖਰਾਬ ਕੀਤਾ ਪਿਆ।
ਨਹੀਂ ਨਹੀਂ, ਉਹ
ਕੀ ਇਹ ਕਿੱਧਰੋਂ ਤੁਸੀਂ ਕਿੱਥੋਂ ਆਏ, ਕਿੱਥੋਂ ਆਏ, ਕਿਹੜਾ ਪਿੰਡ ਆ ਤੁਹਾਡਾ?
ਮੋਬਾਈਲ ਤੋਂ ਬਿਨਾਂ ਜੀ ਨੀ ਲੱਗਦਾ।
ਖੇ ਖੇਤੋਂ ਆਏ, ਖੇਤੋਂ ਖੇਤੋਂ ਘਾਹ ਕੱਢਦੇ ਸੀ ਤੇ ਉਹ ਸਿੱਧੇ ਤੇਰੇ ਕੋਲ ਆ ਗਏ।
ਖੇਤੋਂ ਸਿੱਧਾ ਕੰਮ ਨਹੀਂ ਹੁੰਦਾ ਇਹਦੇ ਤੋਂ ਬਿਨਾਂ।
ਉਹਨੇ ਮੈਨੂੰ ਫੋਨ
ਤੁਹਾਡਾ ਗਰਮੀ ਚੜੀ ਪਈ ਦਿਮਾਗ ਨੂੰ, ਜਾਓ ਠੰਡਾ ਠੰਡਾ ਪੀਓ ਜਾ ਕੇ।
ਨਹੀਂ ਠੰਡਾ ਪਰਸੋਂ ਪੀਤਾ, ਪਰਸੋਂ ਪੀਤਾ ਠੰਡਾ, ਠੰਡਾ ਪਰਸੋਂ ਪੀਤਾ।
ਠੰਡਾ ਪੀਤਾ ਤੇ ਪਰਸੋਂ ਪੀਤਾ, ਹਾਂ, ਪਰਸੋਂ ਪੀਤਾ ਏ।
ਉਹ ਪਰਸੋਂ ਦਾ ਮੁੱਕ ਗਿਆ ਨਹੀਂ, ਜਾਓ।
ਨਹੀਂ ਨਹੀਂ, ਤੂੰ ਐਵੇਂ ਗੱਲਾਂ 'ਚ ਨਾ ਲਾ, ਤੂੰ ਇਹਨੂੰ ਫੜ ਕੇ ਰੱਖ।
ਹਾਂ
ਇਹ ਅਸੀਂ ਇਹ ਇੱਕ ਘੰਟੇ ਨੂੰ ਅਸੀਂ ਆਉਣੇ ਆ, ਤੂੰ ਆ ਸਾਨੂੰ ਬਣਾ ਕੇ ਦੇ ਮੋਬਾਇਲ, ਨਹੀਂ ਤਾਂ ਦੁਕਾਨ ਤੇਰੀ ਵਾਧੂ ਚੱਲਣੀ।
ਆ ਗਏ ਅਸੀਂ ਸ਼ਾਮ ਤੀਕ, ਘੰਟੇ ਤੀਕ ਜਾ।
ਚਲੋ ਠੀਕ ਆ, ਪਰਸੋਂ ਆ ਜਾਏ ਫਿਰ।
ਹਾਂ ਠੀਕ ਆ, ਹੁਣ ਸ਼ਾਮ ਨੂੰ ਚੱਲ ਮੈਂ ਇਹਨੂੰ ਮਨਾ ਲੈਣਾ।
ਨਹੀਂ, ਮੈਂ ਹੁਣੀ ਲੈ ਕੇ ਜਾਣਾ, ਮੈਨੂੰ ਨਹੀਂ ਪਤਾ ਹੈਗਾ।
ਇਹ ਇੱਕ ਉਹ ਯਾਰ ਜੇ ਤੇ ਬੱਚਾ ਹੈ ਫਿਰ ਇਹ ਗੱਲ ਨਾ ਪੈ ਜੇ ਨਾ ਤੇਰੀ, ਤੂੰ ਮੈਨੂੰ ਦੇ ਦੇ ਫੋਨ,
ਯਾਰ ਐਵੇਂ
ਕਦੋਂ ਮਿਲੂਗਾ, ਸਹੀ ਦੱਸੋ ਸਾਨੂੰ।
ਮੋਬਾਈਲ ਇਹਨੇ ਉਹਨੇ ਕੰਮ।
ਮੈਂ ਸ਼ਾਮ ਨੂੰ ਦੇ ਦੂੰਗਾ ਯਾਰ, ਗੱਲ ਮੁੱਕੀ, ਝਗੜਾ ਚੁੱਕਿਆ।
ਚੱਲ ਯਾਰ, ਕੋਈ ਨਹੀਂ ਬੇਟੇ, ਸ਼ਾਮ
ਸ਼ਾਮ ਨੂੰ ਜੇ ਨਾ ਮਿਲਿਆ ਫੇਰ?
ਤੇ ਦੇ ਦੂੰਗਾ ਫਿਰ, ਨਾ ਮਿਲਿਆ ਕੀ ਫਿਰ?
ਨੂੰ ਜੇ ਨਾ ਮਿਲਿਆ ਫੇਰ?
ਨਾ ਮਿਲਿਆ ਤਾਂ ਮੋਬਾਈਲ ਲੈ ਜਾਓ ਜੀ ਬਸ।
ਨਹੀਂ ਨਹੀਂ, ਮੋਬਾਇਲ ਕਿਵੇਂ, ਇਹ ਨਹੀਂ ਗੱਲ ਹੈਗੀ, ਮੋਬਾਇਲ ਬਣਾ ਕੇ ਲੈ ਕੇ ਜਾਣਾ ਸੀ।
ਮੋਬਾਈਲ ਨਹੀਂ, ਬਣਾਇਆ ਬਣਾਇਆ ਲੈ ਕੇ ਜਾਣਾ ਇਹ, ਜਿਵੇਂ ਤਮ- ਕਿਹਾ ਤੁਹਾਨੂੰ।
ਚਲੋ ਮੈਂ ਉਹਨੂੰ ਇਹ
ਇਹ ਕੋਈ ਧੱਕਾ ਹੀ ਹੈ ਯਾਰ ਤੁਹਾਡਾ।
ਲੈ, ਧੱਕਾ ਕਾਹਦਾ ਹੈ?
ਤਾਂ ਕਹੀ ਆ ਯਾਰ, ਤੂੰ ਮੈਂ ਦੁਕਾਨਦਾਰੀ ਕਾਹਦੀ ਹੈ ਯਾਰ ਫਿਰ ਜੇ ਦੁਕਾਨ ਤੂੰ ਕੰਮ ਨਹੀਂ।
ਤੇ ਫਿਰ ਜਾਓਗੇ ਤਾਂ ਮੈਂ ਕੰਮ ਕਰੂੰਗਾ, ਜਾਓਗੇ ਤਾਂ ਫੇਰ ਹੀ।
ਹਾਂ, ਚੱਲ ਸ਼ੁਰੂ ਕਰ, ਇੱਕ ਵਾਰ ਸ਼ੁਰੂ ਤਾਂ ਕਰ, ਫਿਰ ਅਸੀਂ ਫਿਰ
ਮੈਂ ਕਰਦਾ, ਤੁਸੀਂ ਜਾਓ
ਆ ਜਾਂਦੇ ਸ਼ਾਮ ਨੂੰ ਆਉਣਾ ਐਵੇਂ
ਇੱਕ ਇੱਕ ਵਾਰ ਤੂੰ ਸ਼ੁਰੂ ਕਰ, ਫਿਰ ਮੈਂ ਇਹਨੂੰ ਲੈ ਕੇ ਜਾਊਂ। ਮਾੜਾ ਜਿਹਾ ਕ- ਸੀਸਾ ਤਾਂ ਤਾਂ ਰੱਖ ਕੇ ਸ਼ੁ- ਹਾਂ, ਚੱਲ ਚੱਲ।
ਬਸ। ਬਸ ਸ਼ੀਸ਼ਾ ਤਿਆਰ ਹੀ, ਜਾਓ ਤੁਸੀਂ ਜਾਓ।
ਜ਼ਿਆਦਾ ਵੜਨ ਨੇ ਸ਼ਾਮ ਨੂੰ ਮਿਲਣ ਬਣਿਆ ਬਣਾਤਰਾ ਚਾਹੀਦਾ ਸਾਨੂੰ।
ਕੋਈ ਨਹੀਂ, ਕੋਈ ਨਹੀਂ, ਬਣਾ ਦਾਂਗੇ।
ਹਾਂ ਹਾਂ, ਚੱਲ ਤੈਨੂੰ ਸ਼ਾਮ ਨੂੰ, ਚੱਲ ਤੂੰ ਇੱਕ ਵਾਰ ਮੋਟਰ ਮਟਰ ਛੱਡ, ਫਿਰ ਤੈਨੂੰ ਸ਼ਾਮ ਨੂੰ ਬਣਾ ਕੇ ਦਊਂ।
ਠੀਕ ਹੈ, ਚੱਲ ਕੋਈ ਨਹੀਂ, ਜਾਨਾ।
ਠੀਕ।
ਕਿਹੋ ਜਿਹੇ ਲੋਕ ਆ ਜਾਂਦੇ ਆ, ਕਮਾਲ ਹੋ ਗਈ ਯਾਰ। ਮੈਂ ਇਹ ਤਾਂ ਐ ਪਤੰਦਰ ਰੋਹ ਮਾਰਦੇ ਜਿਵੇਂ।